ਮਗਰੋਂ ਅਦਾਲਤ ਨੇ ਮਜੀਠੀਆ ਦਾ ਰਿਮਾਂਡ 4 ਦਿਨ ਲਈ ਹੋਰ ਵਧਾ ਦਿੱਤਾ।
ਜੋ ਤੱਥ ਅੱਜ ਮੈਂ ਹੈਰਾਨ ਸੀ ਕਿ ਸਰਕਾਰੀ ਵਕੀਲ ਸਾਹਿਬ ਕਹਿੰਦੇ ਵੀ ਅਸੀਂ ਬੜੇ ਨਵੇਂ ਤੱਥ ਲੱਭ ਕੇ ਲਿਆਏ ਤੇ ਕੋਰਟ ਨੂੰ ਦਿਖਾਇਆ ਵੀ ਇਹ ਸਾਰਾ ਕੁਝ ਤਾਂ ਐਫੀਡੇਵਿਟ ਦੇ ਵਿੱਚ ਹੈ, ਜਿਹੜੇ ਤਿੰਨ ਐਫੀਡੇਵਿਟ ਸੁਪਰੀਮ ਕੋਰਟ ਦਾਖਲ ਕੀਤੇ ਨੇ। ਨਵਾਂ ਤੱਥ ਕੀ ਹੈ? ਹਿਮਾਚਲ ਦੇ ਵਿੱਚ ਜਿਹੜੀ ਪ੍ਰਾਪਰਟੀ ਦੀ ਗੱਲ ਕਰਦੇ ਨੇ, ਉਹ ਤਾਂ ਇਲੈਕਸ਼ਨ ਐਫੀਡੇਵਿਟ ਦੇ ਵਿੱਚ ਹੈ। ਹੋਰ ਜਿਹੜੀਆਂ ਗੱਲਾਂ ਅੱਜ ਕੀਤੀਆਂ ਜਾ ਰਹੀਆਂ ਨੇ ਕਿ ਜੀ ਇਹ ਦੁਬਾਰਾ ਉਹੀ ਗੱਲਾਂ ਕਿ ਜੀ ਸਰਾਇਆ ਇੰਡਸਟਰੀਜ਼ ਦੇ ਵਿੱਚ ਪੈਸਾ ਆਇਆ, ਫੋਰਨ ਇਨਵੈਸਟਮੈਂਟ ਆਈ ਹੈ। ਸਰਾਇਆ ਇੰਡਸਟਰੀਜ਼ ਇੱਕ ਲੀਗਲ ਐਂਟੀਟੀ ਹੈ। ਸਰਾਇਆ ਇੰਡਸਟਰੀਜ਼ ਦੇ ਇਨਕਮ ਟੈਕਸ ਤੋਂ ਵੈਰੀਫਾਈਡ ਅਕਾਊਂਟ ਨੇ। ਇਨਕਮ ਟੈਕਸ ਬਕਾਇਦਾ ਉਹਦੀ ਆਡਿਟਿੰਗ ਕਰਕੇ ਸਰਟੀਫਿਕੇਟ ਦਿੰਦਾ ਹੈ। ਨਵੀਂ ਚੀਜ਼ ਕਿਹੜੀ ਆ ਗਈ ਤੁਹਾਡੀ?
ਜ਼ਿਕਰਯੋਗ ਹੈ ਕਿ ਅੱਜ ਸਵੇਰੇ ਜਦੋਂ ਸੁਖਬੀਰ ਬਾਦਲ ਅਕਾਲੀ ਆਗੂ ਮਜੀਠੀਆ ਨੂੰ ਮਿਲਣ ਜਾ ਰਹੇ ਸਨ ਤਾਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਮਗਰੋਂ ਕੁਝ ਦੇਰ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਮਜੀਠੀਆ ਦੀ ਅਦਾਲਤ 'ਚ ਪੇਸ਼ੀ ਦੇ ਚੱਲਦਿਆਂ ਸੂਬੇ ਭਰ 'ਚ ਅਕਾਲੀ ਆਗੂਆਂ ਦੀਆਂ ਗ੍ਰਿਫਤਾਰੀਆਂ ਅਤੇ ਘਰ 'ਚ ਨਜ਼ਰਬੰਦ ਕਰਨ ਵਰਗੇ ਉਪਰਾਲੇ ਪੁਲਿਸ ਵੱਲੋਂ ਕੀਤੇ ਜਾ ਰਹੇ ਸਨ।